ਤਸਵੀਰਾਂ ਸਨੌਰ ਦੇ ਕਾਜੀਆਵਾਲਾ ਇਲਾਕੇ ਦੀਆਂ ਹਨ, ਜਿੱਥੇ ਸਰਕਾਰੀ ਵਾਟਰ ਸਪਲਾਈ ਦੀ ਪਾਈਪ ਵਿੱਚ ਲੀਕੇਜ ਹੋਣ ਕਾਰਨ ਆਸ-ਪਾਸ ਦੇ ਘਰਾਂ ਵਿੱਚ ਤਰੇੜਾਂ ਆ ਗਈਆਂ ਅਤੇ ਲੋਕਾਂ ਦੇ ਘਰ ਡਿੱਗਣ ਦੀ ਕਗਾਰ ਤੇ ਆ ਗਏ ਹਨ। ਲੋਕਾਂ ਨੇ ਕਿਹਾ ਕਿ ਉਹਨਾਂ ਨੇ ਲੱਖਾਂ ਰੁਪਏ ਖਰਚ ਕਰਕੇ ਮਕਾਨ ਤਿਆਰ ਕਰਵਾਏ ਸਨ, ਪਰ ਨਗਰ ਕੌਂਸਲ ਦੀ ਅਣਗਹਿਲੀ ਕਾਰਨ ਉਹਨਾਂ ਦੇ ਮਕਾਨ ਟੁੱਟਣ ਦੀ ਕਗਾਰ ਤੇ ਹਨ। ਉਹਨਾਂ ਨਗਰ ਕੌਂਸਲ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਆਪਣੇ ਮਕਾਨਾਂ ਦੀ ਮੁਰੰਮਤ ਕਰਵਾ ਸਕਣ।
ਉਹ ਨਾ ਇੱਕਦਮ ਜਿਵੇਂ ਹੁਣ ਇਹ ਕਮੇਟੀ ਵਾਲਾ, ਮਤਲਬ ਕਿ ਪਾਣੀ ਰਿਸਦਾ ਸੀ ਨੀਚੋਂ, ਸਾਨੂੰ ਪਤਾ ਨਹੀਂ ਲੱਗਿਆ ਹੈਗਾ।
ਹੂੰ
ਅਸੀਂ ਸੋਚਿਆ ਵੀ ਵੈਸੇ ਹੀ ਹੋ ਰਿਹਾ, ਚਲੋ। ਇੱਕਦਮ ਇੱਕਦਮ ਰੇਡ ਆ ਗਈਆਂ, ਸਾਰੇ ਗੇਟ ਦੇਖੋ, ਆਹ ਦੇਖੋ, ਸਾਰੇ ਗੇਟ ਹਿੱਲ ਗਏ, ਸਾਰੇ ਗਿਰ ਗਏ ਦੇਖੋ।
ਹੂੰ ਹੂੰ ਜੀ।
ਨੀਚੇ ਸਾਰੇ ਤਰੇੜਾਂ ਆ ਗਈਆਂ, ਸਾਰਾ ਘਰ ਐਨ ਅੰਦਰ ਵੀ ਟਾਈਲਾਂ ਹਿੱਲ ਗਿਆ ਸਾਡੇ ਜੰਮੀ।
ਹੂੰ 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 ਹੂੰ
ਪਤਾ ਨਹੀਂ ਲੱਗਿਆ, ਇੱਕ ਲੱਤੀ ਹੋ ਗਿਆ ਸਾਰਾ ਕੁਛ।
ਨੁਕਸਾਨ ਕਿੰਨਾ ਹੋ ਗਿਆ?
ਕੀ ਸਮਝਦੇ, ਕਿਵੇਂ ਹੋਇਆ, ਕਿਉਂ ਹੋਇਆ ਇਹ?
ਵੀ ਇੱਕ ਨੀਚੇ ਪਾਣੀ ਰਿਸ ਰਿਹਾ ਸੀ, ਕਮੇਟੀ ਵਾਲੀ ਜੇ ਜਗ੍ਹਾ ਹੈ, ਉੱਥੇ ਪਾਣੀ ਰਿਸ ਰਿਹਾ ਸੀ ਨੀਚੇ, ਸਾਨੂੰ ਪਤਾ ਨਹੀਂ ਲੱਗਿਆ, ਇੱਕ ਲੱਤੀ ਹੋ ਗਿਆ ਸਾਰਾ ਕੁਛ ਇਹ।
ਹੂੰ
ਨੁਕਸਾਨ ਕਿੰਨਾ ਹੋ ਗਿਆ ਜੀ?
ਹਾਂਜੀ।
ਨੁਕਸਾਨ
ਨੁਕਸਾਨ ਕਿੰਨਾ ਹੋ ਗਿਆ?
ਨੁਕਸਾਨ ਹੋ ਗਿਆ ਜੀ, ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਹੋ ਹੀ ਗਿਆ।
ਕਮੇਟੀ ਸ਼ਿਕਾਇਤ ਕਰੀ ਤੁਸੀਂ?
ਹਾਂਜੀ।
ਕਮੇਟੀ ਸ਼ਿਕਾਇਤ ਕਰੀ?
ਬਸ ਹ ਸ਼ਿਕਾਇਤ ਕੀਤੀ ਹੈ ਜੀ ਅਸੀਂ, ਉਹਨਾਂ ਨੇ ਕਹਿੰਦੇ ਵੀ ਕੀ ਕਰ ਸਕਦੇ ਹਾਂ ਅਸੀਂ, ਬਸ ਵੀ ਹੋ ਗਿਆ ਹੋ ਗਿਆ। ਉਹ ਤਾਂ ਬਸ ਆ ਕੇ ਚਲੇ ਗਏ, ਸੈੱਟ ਕਰਕੇ ਚਲੇ ਗਏ ਬਸ ਆਪਣਾ, ਉਹਨਾਂ ਨੇ ਮੁੜ ਕੇ ਗੌਰ ਹੀ ਨਹੀਂ ਕੀਤੀ ਬਸ।
ਥੱਲੇ ਪਾਣੀ ਰਿਸਣ ਕਰਕੇ ਇਹ ਹੋਇਆ?
ਹਾਂਜੀ, ਪਾਣੀ ਰਿਸਣ ਕਰਕੇ ਹੋਇਆ ਜੀ ਇਹ।
ਕਦੇ ਫਿਰ ਤੁਸੀਂ ਹੁਣ ਡਰ ਲੱਗਦਾ ਕਈ ਵਾਰ ਆਪ?
ਬਹੁਤ ਡਰ ਲੱਗਦਾ ਜੀ। ਇਹ ਦੇਖੋ ਸਾਰਾ ਬੱਚੇ ਖੇਲਦੇ ਆ ਸਾਡੇ ਹੈ ਨਾ, ਤੁਹਾਨੂੰ ਡਰ ਲੱਗਦਾ ਵੀ ਬਾਹਰ ਕਿਤੇ ਇੱਧਰੋਂ ਨਾ ਕੁਛ ਗਿਰ ਜੇ, ਕਿਤੇ ਇੱਧਰੋਂ ਨਾ ਕੁਛ ਗਿਰ ਜੇ। ਅਸੀਂ ਧਿਆਨ ਰੱਖਦੇ ਹਾਂ। ਸਾਡੇ ਗੇਟ ਵੀ ਗਿਰਨ ਵਾਲਾ ਹੋ ਰਿਹਾ ਦੇਖੋ, ਬਿਲਕੁਲ ਹੀ ਗਿਰਨ ਵਾਲਾ ਹੋ ਰਿਹਾ ਗੇਟ।
ਹੂੰ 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 ਹੂੰ
ਖੋਲ੍ਹਦੇ ਹਾਂ, ਬੰਦ ਕਰਦੇ ਹਾਂ, ਡਰ ਲੱਗਦਾ ਵੀ ਹਾਏ ਗਿਰ ਨਾ ਜਾਵੇ ਸਾਡੇ ਉੱਪਰ ਹੀ ਨਾ ਗਿਰ ਜੇ। ਕਿ ਇਹ ਕੋਠਾ ਸਾਰਾ ਦੇਖੋ, ਉੱਪਰ ਸਾਰਾ ਚਿਰਿਆ ਪਿਆ ਕੋਠਾ। ਬੱਚੇ ਖੇਲਦੇ, ਸਾਨੂੰ ਐ ਵੀ ਕੋਠਾ ਨੀਚੇ ਗਿਰ ਜੇ, ਸਾਡੇ ਬੱਚੇ ਉੱਪਰ ਕੁਛ ਨਾ ਗਿਰ ਜੇ। ਬਹੁਤ ਡਰ ਡਰ ਕੇ ਰਹਿਣਾ ਪੈ ਰਿਹਾ, ਬਹੁਤ ਜ਼ਿਆਦਾ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ ਕੀ?
ਬਸ ਇਹੀ ਕਹਿੰਦੇ ਵੀ ਜੋ ਵੀ ਸਾਨੂੰ ਨੁਕਸਾਨ ਹੋਇਆ ਬਸ ਠੀਕ ਕਰਵਾ ਕੇ ਦੇ ਦੇਣ ਸਾਨੂੰ, ਹੋਰ ਤਾਂ ਕੁਛ ਨਹੀਂ ਚਾਹੀਦਾ। ਦੇਖੋ ਹੈ ਨਾ, ਆਪਣੇ ਘਰ ਠੀਕ ਹੋ ਰਹੀ ਹੈ ਚੀਜ਼, ਆਪਾਂ ਨੂੰ ਹੋਰ ਤਾਂ ਕੁਛ ਨਹੀਂ ਚਾਹੀਦਾ।
ਹੂੰ ਐਮ ਐਲ ਏ ਸਾਹਿਬ ਜਾਂ ਕੋਈ ਡੀ ਸੀ ਮੈਡਮ ਨੂੰ ਮਿਲੋਗੇ ਇਸ ਬਾਬਤ?
ਹਾਂਜੀ ਹਾਂ, ਮਿਲਾਂਗੇ ਜੀ, ਆਪਣੇ ਘਰ ਸਭ ਕੁਛ ਕਰਾਂਗੇ ਬੱਚੇ ਲਈ।
ਠੀਕ ਹੈ।
ਇਹ ਇੱਕ ਹਫ਼ਤੇ ਦੇ ਵਿੱਚ ਆਈਆਂ ਜੀ ਤਰੇੜਾਂ। ਤਰੇੜਾਂ ਕਿਸੇ ਨੂੰ ਵੀ ਨਹੀਂ ਪਤਾ ਲੱਗਿਆ ਵੀ ਇਹ ਹੋ ਕੀ ਰਿਹਾ ਹੈਗਾ। ਮੈਂ ਦੇਖ ਰਹੇ ਵੀ ਚੱਲ ਕੋਈ ਨਾ, ਮਾੜੀ ਜਿਹੀ ਹੋਈ ਹੈ ਤਰੇੜ, ਅਸੀਂ ਤਾਂ ਇਹ ਸਮਝੇ ਵੀ ਨਾ ਕਿਸੇ ਨੇ ਨਾ ਇੱਧਰਲੇ ਪਾਸੇ ਕਿੱਲੀ ਗੱਡੀ ਹੈ ਕੱਪੜੇ ਟੰਗਣ ਵਾਸਤੇ, ਵੀ ਤਾਂ ਕਰਕੇ ਪੈ ਰਹੀ ਹੈ। ਅਸੀਂ ਫਿਰ ਵੀ ਮਹਿਸੂਸ ਨਹੀਂ ਕੀਤਾ ਹੈਗਾ। ਜੇ ਅਸੀਂ ਫਰਸ਼ ਕੰਨੀ ਵੀ ਦੇਖ ਰਹੇ ਹਾਂ ਵੀ ਉੱਪਰ ਵੀ ਦੇਖ ਰਹੇ, ਨੀਚੇ ਵੀ ਦੇਖ ਰਹੇ, ਤਾਂ ਫਰਸ਼ 'ਤੇ ਵੀ ਹੋ ਰਿਹਾ, ਨੀਚੇ ਵੀ ਹੋ ਰਿਹਾ, ਵੀ ਇਹ ਤਰੇੜਾਂ ਪੈ ਰਹੀਆਂ। ਇਹ ਤਾਂ ਆਪਾਂ ਆਪਣਾ ਕਮੇਟੀ ਵਾਲਿਆਂ ਨੂੰ ਕਹਿਣਾ ਪਊਗਾ ਆਪਾਂ ਨੂੰ।
ਕੀ ਲੱਗਦਾ ਹੈ ਇਹ ਕਿਹਦੀ ਅਣਗਹਿਲੀ ਕਰਕੇ ਕਿਤੇ ਨਹੀਂ ਹੋਇਆ?
ਨਹੀਂ, ਅਣਗਹਿਲੀ ਹੈ ਨਾ, ਇਹ ਤਾਂ ਕਮੇਟੀ ਦੇ ਹੁਣ ਇਹਦੇ ਪਾਣੀ ਕਰਕੇ ਹੋਇਆ ਜੀ।
ਤੇ ਕੱਲ ਗੁਰੂ ਪਾਣੀ ਕਿੱਦਾਂ, ਪਾਣੀ ਕੀ ਪਾਣੀ ਕਰਕੇ ਥੱਲੇ ਬਹਿ ਗਿਆ ਬਸ?
ਪਾਣੀ, ਹਾਂਜੀ ਹਾਂ, ਪਾਣੀ ਨਾਲ, ਪਾਣੀ ਨਾਲ, ਪਾਣੀ ਨਾਲ, ਹਾਂਜੀ ਹਾਂਜੀ।
ਪਾਣੀ ਨਾਲ ਬਹਿ ਗਿਆ ਥੱਲੇ ਪਾਣੀ ਦਿਸਦਾ ਸੀ?
ਪਾਣੀ, ਹਾਂਜੀ ਹਾਂ, ਪਾਣੀ ਖਾਸਾ ਨਿਕਲਦਾ ਸੀ, ਖੁਦ ਆਪ ਨਿਕਲਦਾ ਦੇਖਿਆ ਪਾਣੀ।
ਫਿਰ ਫਿਰ ਕਮੇਟੀ ਵਾਲੇ ਆਏ ਸੀ?
ਹਾਂਜੀ, ਕਮੇਟੀ ਵਾਲੇ ਆਏ ਨੇ।
ਹੁਣ ਠੀਕ ਹੈ?
ਹਾਂਜੀ ਹਾਂ, ਹੁਣ ਠੀਕ ਹੈ, ਹਾਂਜੀ।
ਹੁਣ ਤਾਂ ਤੇ ਤੁਹਾਨੂੰ ਕੀ ਲੱਗਦਾ ਇਹਦਾ ਕਾਰਨ ਜਿਹੜਾ ਹੈਗਾ ਪਾਣੀ ਦਾ ਅਹ ਜਿਹੜਾ ਨੀਚੇ ਜ਼ਮੀਨ ਤੇ ਸੀ, ਉਹਦੇ ਨਾਲ ਬੈਠ ਗਈ ਜ਼ਮੀਨ ਤੇ?
ਹਾਂਜੀ ਹਾਂ, ਜ਼ਮੀਨ ਨਾਲ, ਹਾਂ, ਪਾਣੀ ਨਾਲ ਬੈਠੀ ਹੈ ਜੀ। ਹਾਂ, ਸਰਕਾਰੀ ਪਾਣੀ ਹੈ ਜੀ, ਕਮੇਟੀ ਵਾਲਾ ਪਾਣੀ ਨਾਲ ਹੋਇਆ ਜੀ।
ਕੀ ਮੰਗ ਕੀ ਕਰ ਕੀ ਮੰਗ ਕੀ ਕਰਦੇ ਹੋ?
ਸਾਡੀ ਮੰਗ ਇਹ ਹੈ ਕਿ ਜਿਹੜਾ ਸਾਡਾ ਸੱਤਰ ਹਜ਼ਾਰ ਅੱਸੀ ਜੋ ਵੀ ਸਾਡਾ ਹਰਜਾਨਾ ਹੋਇਆ, ਸਾਨੂੰ ਤਾਂ ਸਾਲ ਹੋਇਆ ਜੀ ਫਰਸ਼ ਪਾਏ ਨੂੰ। ਫਿਰ ਇਹਦੇ ਡੈਡੀ ਨਹੀਂ ਗੇ ਹੈਗੇ, ਬੱਚਿਆਂ ਦੇ ਸਿਰ 'ਤੇ ਹੈ ਜੀ।
ਡਰ ਲੱਗਦਾ ਹੁਣ ਇਹਦੇ ਦਾ?
ਹਾਂਜੀ ਹਾਂ, ਹੁਣ ਸਾਨੂੰ ਡਰ ਲੱਗਦਾ ਹੁਣ ਬੱਚੇ, ਹੁਣ ਅਸੀਂ ਦੋਨੇ ਸੱਸ ਨੂੰਹ ਦੋਨੇ ਘਰੇ ਹੁੰਦੀਆਂ, ਬੱਚੇ ਸਾਡੇ ਤੋਂ ਕੰਮ 'ਤੇ ਹੁੰਦੇ ਨੇ।
ਦੂਜੇ ਪਾਸੇ ਨਗਰ ਕੌਂਸਲ ਅਧਿਕਾਰੀ ਹੰਸਰਾਜ ਦਾ ਕਹਿਣਾ ਹੈ ਕਿ ਸ਼ਿਕਾਇਤ ਮਿਲਣ ਤੋਂ ਬਾਅਦ ਪਾਈਪਲਾਈਨ ਦੀ ਮੁਰੰਮਤ ਕਰਵਾ ਦਿੱਤੀ ਗਈ ਹੈ। ਬਾਕੀ ਉੱਚ ਅਧਿਕਾਰੀ ਦੱਸਣਗੇ ਕਿ ਮੁਆਵਜ਼ਾ ਦਿੱਤਾ ਜਾਵੇਗਾ ਜਾਂ ਨਹੀਂ।
ਇਹਨਾਂ ਕੀ ਐਪਲੀਕੇਸ਼ਨ ਆਈ ਤੀ ਮੇਰੇ ਕੋਲ ਸ਼ੁੱਕਰਵਾਰ ਨੂੰ ਅਤੇ ਇਹਨਾਂ ਨਾਲ ਗੱਲ ਕਰੀ ਤੇ ਮੈਂ ਕਿਹਾ ਸ਼ੁੱਕਰਵਾਰ ਵੀ ਓ ਸਾਹਿਬ ਆ ਜਾਣ, ਵੀ ਓ ਸਾਹਿਬ ਤੋਂ ਮਾਰਕ ਕਰਾ ਕੇ ਮੈਂ ਕੰਪਲੇਂਟ ਕਰ ਦੂੰਗਾ। ਅਤੇ ਮੈਂ ਕੱਲ੍ਹ ਬੰਦੇ ਲਾ ਕੇ ਚੈੱਕ ਕਰਿਆ ਗਿਆ ਅਤੇ ਲੀਕੇਜ ਮੈਂ ਠੀਕ ਕਰਾਤੀ, ਜਿਹੜੀ ਮੇਰੀ ਡਿਊਟੀ ਦੀ ਆਪਾਂ ਨੇ ਪੂਰੀ ਕਰਤੀ। ਇਸ ਬਾਰੇ ਤਾਂ ਸਾਡੇ ਜਿਹੜੇ ਸੀਨੀਅਰ ਅਫਸਰ ਹੈ, ਉਹੀ ਜਵਾਬ ਦੇ ਸਕਦੇ ਨੇ ਜੀ।
ਨੁਕਸਾਨ ਹੋਇਆ?
ਤਿੰਨ ਹੈ ਜੀ ਮਕਾਨ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।